ਪਰਿਵਾਰਾਂ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚ ਬਹੁਤ-ਬਹੁਤ ਵਧਾਈਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਿਜਲੀ ਮੰਤਰੀ ਜੋ ਕਿ ਜੰਡਿਆਲਾ ਗੁਰੂ ਹਲਕੇ ਤੋਂ ਐਮ ਐਲ ਏ ਨੇ ਹਰਪਜਨ ਸਿੰਘ ਜੀ ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ ਬਿਜਲੀ ਬੋਰਡ ਦੇ ਰਾਹੁਲ तिवारी ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ ਸਾਡੇ ਸੋਰਸਿੰਗ ਵਾਲਾ ਜਿਹੜੇ ਕਿ ਚੇਅਰਮੈਨ ਨੇ ਮੈਂਬਰ ਨੇ ਡਾਇਰੈਕਟਰ ਨੇ ਔਰ ਬਿਜਲੀ ਬੋਰਡ ਦੇ ਸਾਰੇ ਜਿੰਨੇ ਵੀ ਅਧਿਕਾਰੀ ਇੱਥੇ ਬੈਠੇ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਵੀ ਦੇਣਾ ਤੁਹਾਡੇ ਪਰਿਵਾਰ 'ਚ ਵਾਧਾ ਹੋਇਆ। ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਇਛਾਣ ਕਰ ਰਿਹਾ ਤੁਹਾਡੇ ਤੇ ਤੁਸੀਂ ਡਿਜ਼ਰਵ ਕਰਦੇ ਹੋ ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ ਬੜੀ ਧੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਜੀ ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜੀ ਜਿਹੜਾ ਆਉਂਦਾ ਸੀ ਆਪ ਦਿੱਤੀਆਂ ਪੁੱਤਾਂ ਬਾਰੇ ਸੋਚਦਾ ਸੀ ਲੋਕਾਂ ਮਰਦਾ ਸੋਚੀ ਜਾਂਦੇ ਉਹਨਾਂ ਨੇ ਚੁੱਲ੍ਹੇ 부ਝਾਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ 30-30 ਸਾਲ ਦੇ ਜੋ ਅੱਖਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਸਮਾਨ ਬਾਣੀ ਚ ਲਿਖਿਆ ਚਿੰਤਾ ਖਾਦੀ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜੇ ਨਾ ਪੱਕੂ ਰੋਟੀ ਦੇ ਚੱਕਰਾਂ ਚ ਹੀ ਪਾ ਰੱਖਿਆ ਸੀ ਤਾਂ ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ 1300 ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ 50000 ਦੇ ਨੇੜੇ ਤੇੜੇ ਪੌਣੇ 3 ਸਾਲਾਂ ਚ ਨੌਕਰੀਆਂ ਦੇ ਚੁੱਕੇ ਆ। ਔਰ ਇੱਕ ਵੀ ਬੰਦਾ ਉਹਦੇ ਚ ਉੱਠ ਕੇ ਕਹਦੇ ਕਿ 1 ਰੁਪਇਆ ਲੱਗਿਆ। 1 ਰੁਪਇਆ ਲੱਗਿਆ ਸਾਡਾ ਸਪਾਰਸ਼ ਤੇ। ਜੇ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ। ਫਲਾਣੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ। ਇੱਕ ਬੰਦਾ ਕਹਦੇ ਉੱਠ ਕੇ। ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ। ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ ਅਸੀਂ ਅਨੁਸਾਰ ਮਾਰਚ ਦੇ ਵਿੱਚ ਮਾਰਚ 22 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ ਅਕਤੂਬਰ ਚ ਅਸੀਂ ਬੰਦ ਪਈ 2015 ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ ਚਾਰ ਖੰਡ ਦੇ ਵਿੱਚ ਹੈ ਜਿਉਂ ਪਛਵਾੜਾ ਅਜੀ ਕਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਆ ਆਪਾਂ ਇਧਰ ਉਧਰੋਂ ਕਿਉਂ ਲੈਨੇ ਆ ਉਹ ਇਧਰੋਂ ਉਧਰੋਂ ਤਾਂ ਲੈਂਦੇ ਸੀ ਉਹਨਾਂ ਨੂੰ ਇਧਰੋਂ ਉਧਰੋਂ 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 ਹੋ ਜਾਂਦਾ ਸੀ ਆਪ ਦੀ ਮੇਲ ਚਲਾਈਏ ਯਾਰ ਆਪਦੀ ਜਿਹੜੀ ਹੈ ਖਾਨ ਚਲਾਈਏ ਚਲਦੀ ਹੈ ਤੇ ਕੋਲਾ ਆ ਗਿਆ ਤਾਂ ਸਾਡੇ ਕੋਲੇ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀ ਕੇ ਕੰਪਨੀ ਦਾ ਸੀਗਾ ਵੀ ਉਹ ਵਿਕ ਰਿਹਾ ਹੈ ਅਜੀ ਕਾ ਕਰੋ ਗੱਲ ਸਾਡੇ ਨਾਲ ਫਿਰ ਸਾਡੇ ਕੋਲ ਕੋਲਾ ਹੈਗਾ ਪਹਿਲੀ ਵਾਰ ਹੋਇਆ ਹੈ ਨੇ ਆ ਕੇ ਗਵਰਨਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਦੋਸਤਾਂ ਮਿੱਤਰਾਂ ਨੂੰ ਅਸੀਂ ਉਲਟਾ ਕੀਤਾ ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ 540 ਮੀਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ 1080 ਕਰੋੜ 'ਚ ਬਹੁਤ ਸਸਤਾ ਸੌਦਾ ਜੀ ਇਹ ਚਲਦਾ ਇਹ ਨਾਲੇ ਜੇ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ 4 ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਇਆ ਪਰ ਜੁੰਟ ਜਿਹੜੀ ਕਿ ਆਪਾਂ ਨੂੰ ਹੁਣ 2 ਕਰੋੜ ਪਰ ਜੁੰਟ ਪਈ ਐ ਜਾਨੀ ਕਿ ਆਪਾਂ 5000 ਕਰੋੜ ਦੀ ਚੀਜ਼ 1000 ਚ ਲੈ ਲਈ ਘਟਾਇਆ ਪੈਸੇ ਵੀ ਕਟਵਾਏ ਉਹਨਾਂ ਤੋਂ ਕਹਿ ਕੇ ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ੋਪਿੰਗ ਕਰਨ ਜਾਣੇ ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸ ਦਿਆਂ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾਲਾ ਯਾਰ ਕੋਈ ਨਹੀਂ ਯਾਰ ਤੇ ਤੇਰੇ ਤੋਂ ਸੌਦਾ ਲੈਨੇ ਆ ਵੀ ਥੋੜੇ ਤਾਂ ਘਟਾ ਲੈ ਯਾਰ ਥੋੜੇ ਐਂ ਨਾ ਕਰ 5 ਰੁਪਏ ਹੋਰ ਐਂ ਕਰ ਕਰਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਬਿਚਾ ਰਹੇ ਹਾਂ ਕਿਉਂਕਿ ਪੰਜਾਬ ਦਾ ਪੈਸਾ ਥੋੜਾ ਪੈਸਾ ਹੈ ਥੋੜੇ ਤੇ ਲਾਉਣਾ ਹੈ ਸੁਮੈ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ ਕੰਪੀਟੀਸ਼ਨ ਅੱਜ ਅੱਜ ਬ੍ਰੇਨਸਟਾਰਮਿੰਗ ਹੋਊਗੀ ਸਾਰੇ ਮਿਲੋਂਗੇ ਜਿਵੇਂ ਉਹ ਦਸਰੇ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ ਹੈ ਪਤਾ ਲੱਗੂ ਅੱਜ ਦੱਸੋ ਇੱਕ ਦੂਜੇ ਨੂੰ ਗੁਆਂਢੀ ਆਉਣਗੇ ਤੁਹਾਡੇ ਕੋਲ ਇਹ ਰਿਸ਼ਤੇਦਾਰ ਆਉਣਗੇ ਵੀ ਭਾਈ ਕਿਹੜਾ ਪੇਪਰ ਦਿੱਤਾ ਸੀ ਜਰੂਰ ਦੱਸੋ ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ ਤੁਸੀਂ ਪੇਪਰ ਦੇਣ ਵਾਲੇ ਬਣੋ ਬਸ ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ ਹਰ ਹਰ ਇੱਕ ਵਾਰ ਹਰ ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ ਤਾਂ ਇੱਕ ਸਮਝ ਲਓ ਮੌਕਾ ਮਿਲ ਗਿਆ ਹੋਰ ਕੰਪੀਟੀਸ਼ਨ ਦੇ ਇਗਜ਼ਾਮ ਦੇ ਦੋ ਮੇਰੇ ਕੋਲ ਇਹੋ ਜਿਹੇ ਵੀ ਐਗਜ਼ੈਂਪਲਾਂ ਨੇ ਕਿ ਦੋ ਦੋ ਸਾਲਾਂ ਚ ਤਿੰਨ ਤਿੰਨ ਨੌਕਰੀਆਂ ਪਹਿਲਾਂ ਪਟਵਾਰੀ ਦੀ ਫਿਰ ਐਸਟੀਯੂ ਫਿਰ ਡੀਐਸਪੀ ਦੀ ਵੀ ਮਿਲ ਗਈ ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆ ਅਸੀਂ ਮੇਰਾ ਮੇਰਾ ਇਹੀ ਸੀਗਾ ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਆ ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ ਉਦੋਂ ਵੀ ਮੈਂ ਤੇ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਯਾਰ ਖਾਲੀ ਹੋ ਗਏ ਪਿੰਡਾਂ ਦੇ ਪਿੰਡ ਫਿਰ ਭਗਤ ਸਿੰਘ ਉਹਨਾਂ ਨੂੰ ਕੀ ਜਵਾਬ ਦੇਈਏ ਫਿਰ ਉਹ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ 23-23 ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ ਗਏ ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਾਂ ਰੱਸੀ ਜਾਂਦੇ ਹਾਂ ਵੀ ਲੈ ਜਾਓ ਜੀ ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ ਉਹ ਵੀ 90 90 ਸਾਲ ਦੀ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਕੇ ਉੱਥੇ ਜਦ ਤੱਕ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ ਝੋਟੇ ਦੇ ਸਿਰ ਵਰਗੀ ਧਰਤੀ ਹੈ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਸਾਡੇ ਸਾਡੇ 'ਚ ਘਾਟ ਕੀ ਰਹਿ ਗਈ ਕਉਂ ਪੱਜਣ ਲੱਗੇ ਸੀ ਕਾਟ ਰਹਿ ਗਈ ਸਿਸਟਮ ਨੇ ਸਿਸਟਮ ਜਿਹੜਾ ਸੀਗਾ ਸਾਨੂੰ ਸਾਥ ਨਹੀਂ ਦੇ ਰਿਹਾ ਸੀ ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ ਸਾਨੂੰ ਮਜਬੂਰ ਹੋਣਾ ਪੈ ਗਿਆ ਜ਼ਮੀਨਾਂ ਵੇਚ ਕੇ ਮਾਂ ਦੀਆਂ ਬਾਲੀਆਂ ਵੇਚ ਕੇ ਚਲੋ ਚਲੋ ਚੱਲੀਏ ਯਾਰ ਫਿਰ ਜਦੋਂ ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਉਹ ਇੱਧਰ ਆ ਗਿਆ ਨਾ ਬੜਾ ਵਧੀਆ ਚੱਲ ਰਿਆ ਸੀ ਬਾਲੀਵੁੱਡ ਤੱਕ ਦਾ ਸਫਰ ਹੋ ਗਿਆ ਸੀ ਆ ਮੇਰੇ ਨਾਲ ਆਇਆ ਜਕਰਮਜੀਤ ਅਨਮੋਲ ਇਹ ਸਾਡੇ ਨਾਲ ਜੁਗਨੂ ਚ ਜਾਂਦੇ ਹੁੰਦੇ ਸੀ ਅੱਜ ਫਿਲਮਾਂ ਚ ਕਾਮਯਾਬੀਆਂ ਨੇ ਸਾਰੀ ਟੀਮ ਸਾਡੀ ਹੋਈ ਹੈ ਤੋ ਪਰ ਮੈਂ ਆ ਇਹ ਸੋਚਦਾ ਸੀ ਭਗਵਾਨ ਤਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ ਚ ਅੱਗ ਮੱਚਦੀ ਹੋਵੇ ਇਹ ਲੋਕਾਂ ਦੇ ਚੋਲਿਆਂ 'ਚ ਅੱਗ ਬੁਝੀ ਜਾਂਦੀ ਹੈ। ਭੁੱਖੇ ਤੇ ਦਹਾਸਾ ਚੰਗਾ ਲੱਗਦਾ ਜੀ। ਪੇਟ ਨਾ ਪਈਆਂ ਰੋਟੀਆਂ ਸੱਬੇ ਗੱਲਾਂ ਖੋਟੀਆਂ। ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ ਹਾਲਾਂਕਿ ਬਾਲੇ ਵੱਡੇ ਸੀ ਉਹ। ਮਤਲਬ ਲੱਗਦੇ ਸੀ ਬਾਅਦ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ। ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਓਏ। ਹੈਨਾ? ਅਗੇ ਸਿੰਘਰੀ 17 18 18 ਸਾਲ ਦੀ ਉਮਰ ਚ ਜਦੋਂ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਅੰਗਰੇਜ਼ਾਂ ਨੂੰ ਕੱਢ ਦਾਂਗੇ ਅਸੀਂ ਲੋਕ ਹੱਸਦੇ ਸੀ ਉਹਨਾਂ ਤੇ ਲੈ ਕਹਿੰਦੇ ਆ ਚਾਰ ਪੰਜ ਵਾਗ ਜੇ ਤੋਰੇ ਫਿਰਦੇ ਆਂ ਇਹ ਅੰਗਰੇਜ਼ਾਂ ਨੂੰ ਕੱਢਣਗੇ ਕਹਿੰਦੇ ਇਹੇ ਕੱਢਣਗੇ ਕਹਿੰਦੇ ਸਾਰਾ ਤਾਮਚਾਮ ਉਹਨਾਂ ਦਾ ਪਰ ਉਹਨਾਂ ਨੂੰ ਜਨੂਨ ਸੀ ਨਾ ਕੱਢ ਤੇ ਫਿਰ ਅੱਜ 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 ਸਜਦਾ ਕਰਦੇ ਆ ਨਾ ਫਿਰ ਮੇਲੇ ਲੱਗਦੇ ਆ ਨਾ ਫਿਰ ਅੱਜ ਉਹਨਾਂ ਦੇ ਸੋ ਫਿਰ ਮੈਂ ਕਿਹਾ ਵਿੱਚ ਕੋਸ਼ਿਸ਼ ਤਾਂ ਕਰਕੇ ਦੇਖ ਲੈਣੇ ਆਂ ਕਟੋ-ਕਟ ਲੰਬਾ ਤਣੇ ਦੇਣ ਗਾਉਣ ਵਾਲੀਆਂ ਪੀੜੀਆਂ ਵੀ ਕੈਸਟਾਂ ਕੱਢ ਗਈ ਤੁਰ ਗਏ ਫਿਲਮਾਂ ਬਣਾ ਕੇ ਤੁਰ ਗਏ ਕੁਝ ਕਰ ਦਿੰਦੇ ਇਹਨਾਂ ਦਾ ਵਿਰੋਧ ਹੀ ਕਰ ਦਿੰਦੇ ਜੰਗਲ 'ਚ ਅੱਗ ਲੱਗ ਗਈ ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ ਇੱਕ ਚਿੜੀ ਜਾਇਆ ਕਰੇ ਛੱਪੜ 'ਚ ਚੁੰਝ 'ਚ ਪਾਣੀ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ ਫਿਰ ਜਾਇਆ ਕਰੇ ਫੇਜ ਚੁੰਝ ਭਰ ਕੇ ਜੰਗਲ ਦੀ ਅੱਗ ਤੇ ਪਾਰਿਆ ਕਰੇ ਜੋ 10 15 ਵਾਰੀਆਂ ਇਹ ਕੀਤਾ ਬਾਕੀ ਜਾਨਵਰ ਹੱਸਣ ਲੱਗ ਗਏ ਕਹਿੰਦੇ ਚਿੜੀਏ ਭੋਲੀ ਐ ਤੂੰ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝ ਤੇ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਜਾਨ ਬਚਾ ਕੇ ਉਹ ਕਹਿੰਦੀ ਮੈਨੂੰ ਵੀ ਪਤਾ ਐ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ ਪਰ ਜਦੋਂ ਕਿਤੇ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਮ ਜਾਨ ਬਚਾ ਕੇ ਭੱਜਣ ਵਾਲਿਆਂ ਚ ਲਿਖਿਆ ਜਾਊ ਮੇਰਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਲਿਖਿਆ ਜਾਊਗਾ ਉਹ ਕੋਸ਼ਿਸ਼ ਤਾਂ ਕੀਤੀ ਨਹੀਂ ਤਾਂ ਅਹੀਂ ਅਹੀਂ ਫਿਰਦੇ ਸੀ ਖੁੱਲੇ ਪੰਜ ਸਾਲ ਉਹ ਪੰਜ ਸਾਲ ਉਹ ਤੂੰ ਆ ਗਿਆ ਮੈਂ ਮੈਨੂੰ ਨਾ ਕੁਝ ਕਹੀਂ ਮੈਂ ਆ ਗਿਆ ਮੈਂ ਤੈਨੂੰ ਨਹੀਂ ਕੁਝ ਕਹਿੰਦਾ ਸੀ ਉੱਤੇ ਹੋਏ ਪਏ ਸੀ ਆਪਾਂ ਨੇ ਵੀ ਹੱਥ ਜੇ ਖੜੇ ਕਰਦੇ ਸੀ ਵੀ ਇਹੀ ਆਉਂਦੇ ਹੁੰਦੇ ਯਾਰ ਜਦੋਂ ਸਾਡੇ ਵਰਗਿਆਂ ਨੇ ਮੈਦਾਨ ਚ ਆਉਣ ਦਾ ਫੈਸਲਾ ਕੀਤਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਉਹਨੇ ਆਪਣੀ ਆਫਸਰ ਹੀ ਛੱਡੀ ਇਨਕਮ ਟੈਕਸ ਦੇ ਕਮਿਸ਼ਨਰ ਆ ਅਰਵਿੰਦ ਕਜਰੀਵਾਲ ਆ ਆਈਆਈਟੀ ਖੜਕਪੁਰ ਦੇ ਪੜੇ ਹੋਏ ਆ ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਲੀਡਰ ਨੇ ਉਹਨਾਂ ਦੀ ਪਤਨੀ ਵੀ ਆ ਆਈਆਰਐਸ ਐ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਇਕਿਊਸ਼ਨਰ ਹੋ ਗਏ ਨੌਕਰੀ ਛੱਡ ਕੇ ਕਹਿੰਦੇ ਆਜੋ ਯਾਰ ਇੱਧਰ ਚੱਲਦੇ ਆ ਕਦੇ ਜੇਲ੍ਹ ਚ ਭੇਜ ਦਿੰਦੇ ਆ ਕਦੇ ਝੂਠਾ ਪਰਚਾ ਪਾਉਂਦੇ ਆ ਇੱਥੋਂ ਆਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ ਉਹ ਤਾਂ ਇਹ ਪੈਂਦੇ ਨੇ ਬਸ ਵਿਆਹ ਕਿਉਂ ਇੱਕ ਹੋ ਆ ਗਿਆ ਇਹ ਤਾਂ ਇੱਥੇ ਹੀ ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ ਇਹ ਕਿਹੋ ਜੀ ਵੈਰਾਈਟੀ ਆ ਗਈ ਮੈਂ ਕਿਹਾ ਜੀ ਹਾਂ ਤੁਹਾਨੂੰ ਹਰਾਉਣ ਵਾਲੀ ਆ ਗਈ ਵੈਰਾਈਟੀ ਆ ਗਈ ਜੇ ਤੁਸੀਂ ਚੱਜਦੇ ਹੁੰਦੇ ਸੀ ਕਿਉਂ ਹੁੰਦੇ ਸਾਨੂੰ ਕੀ ਲੋੜ ਪਈ ਸੀ ਤੁਸੀਂ ਚੱਜਦੇ ਨਹੀਂ ਨਿਕਲੇ ਨਾ ਤੁਹਾਡੇ ਤਾਂ ਦੁਖੀ ਹੋ ਕੇ ਅਸੀਂ ਆਏ ਆ ਫਿਰ ਤਾਂ ਲੋਕਾਂ ਨੇ ਸਾਥ ਦਿੱਤਾ ਮਤਲਬ ਮਜ਼ਾਕ ਕਰਦੇ ਮਜ਼ਾਕ ਸਾਨੂੰ ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ ਪੋਸਟਰ ਤਾਂ ਛਪਾਉਣੇ ਸੀਗੇ ਹੱਥ ਬਨ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲਾਗੇ ਕੰਧਾਂ ਤੇ ਮਨ ਮਜ਼ਾਕ ਕਰਦੇ ਸੀ ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ ਅੱਜ ਕੱਲ ਨਹੀਂ ਹੈਗੇ ਅਕਾਲੀ ਦਲ ਚ ਕਿਤਾ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ ਕਿੱਥੇ ਨੇ ਕਕਈਨ ਤਾਂ ਆਪ ਨੂੰ ਨਹੀਂ ਪਤਾ ਹੁੰਦਾ ਭੋਗ ਭੂਗ ਤੇ ਜਾਣ ਵੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜੋਂ ਐਨੀਆਂ ਬਦਲ ਲੈਂਦੇ ਤੇ ਮਜ਼ਾਕ ਕੀਤਾ ਕਿ ਸੁਖਦੇਸ਼ ਸਿੰਘ ਢੀਂਡਸ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ ਕਹਿੰਦਾ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿ ਕੋਈ ਗੱਲ ਨਹੀਂ ਢੀਂਡਸ ਆ ਹੱਸ ਲੋ 20 ਦਿਨ ਰਹਿ ਗਏ ਵੋਟਾਂ 'ਚ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਡੱਬਰ ਰੋਇਆ ਕਰੋਗੇ ਤੁਸੀਂ ਅੱਜ ਮੇਰਾ ਨਾਮ ਲੈ ਕੇ ਦੇਖੋ ਜਿਹੜੇ ਮਰਜੀ ਲੀਡਰ ਮੂਰੇ ਚੀਕ ਮਾਰਦਾ ਇਹ ਨਾ ਉਹਦਾ ਨਾਮ ਨਾ ਲਓ ਯਾਰ ਉਹ ਮੈਂ ਕੀ ਕਹਿਣਾ ਭਰਾਵ ਤੁਹਾਨੂੰ ਮੈਂ ਸੱਚ ਦੱਸਦਾ ਬਸ ਲੋਕਾਂ ਨੂੰ ਵੀ ਆ ਸੱਚ ਆ ਓਏ ਲੁੱਟੀ ਜਾਂਦੇ ਆ ਓਏ ਆ ਸੱਚ ਆ ਅਸਲ ਚ ਓਏ ਇਹਨਾਂ ਨੂੰ ਹਟਾ ਦਿਓ ਆਪਾਂ ਹਟਾ ਸਕਦੇ ਆ ਇਹਨਾਂ ਨੂੰ ਵੋਟਾਂ ਪਾ ਦਿਓ ਵੋਟਾਂ ਨਾਲ ਹਟ ਜਾਣਗੇ ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰ ਮੈਨੂੰ ਹਟਾ ਦਿਓ ਯਾਰ ਇਹ ਕੋਈ ਕੁੰਬ ਦਾ ਮੇਲਾ 12 ਸਾਲਾਂ ਬਾਅਦ ਆਊਗਾ ਹੋਣਾ ਅਗਿ ਤੇ ਲੜਤੀ ਤੇ ਆਈ ਹਾਂ ਹੰਕਾਰ ਬਹੁਤ ਵੱਡੀ ਜਿਹੜੀ ਆਕਾ ਪਰ ਸੋਟੇ ਹੰਕਾਰ ਕਈਆਂ ਦਾ ਉਹ ਤੁਰ ਜਿਆ ਕੋ ਕਬੜੀ ਪਉਣ ਜਾਂਦੇ ਹਣ ਲੋਕਾਂ ਵੱਲ ਆ ਯਾਰ ਗੱਲ ਐ ਕੋਈ ਰਾਮਨਾ ਤੁਰ ਲੋ ਯਾਰ ਲੋਕ ਨਿਵਰਦਾਸ ਕਰਦੇ ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਐ ਨਾ ਕਰੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੋਇਸ ਕਰਕੇ ਆ ਜਿਹੜਾ ਇਹ ਜਿਹੇ ਫੰਕਸ਼ਨ ਸਮਾਗਮ ਹੋਣੇ ਹੀ हट ਗਏ ਸੀ ਪੰਜਾਬ 'ਚ ਨਿਯੁਕਤੀ ਵੰਡ ਸਮਰੋਹ ਤਾਂ ਹੁਣੇ ਹੀ हट ਗਏ ਸੀ ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ ਜੇ ਦਿੱਤੀ ਆਦابਦਾਨ ਦਿੱਤੀ ਐ ਜੇ ਕਿਸੇ ਹੋਰ ਨੂੰ ਦਿੱਤੀ ਤਾਂ ਪੈਸੇ ਲੈ ਕੇ ਦਿੱਤੀ ਐ ਸੋ ਮੈਂ ਹੁਣ ਇੱਕ ਤੁਹਾਡੇ ਨਾਂ ਤੋਂ ਵਾਦਾ ਲੈਣਾ ਚਾਹਣਾ ਜੇ ਅੱਜ ਤੁਸੀਂ ਇੱਥੋਂ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ ਉੱਥੇ ਵੀ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ ਮੇਰੇ ਬੱਤੀ ਦੰਦ ਨੇ ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ ਨੇ ਮੇਰੀ ਮਾਂ ਕਹਿੰਦੀ ਆ ਕਦੇ ਕਦੇ ਦੋਏ ਜਿਆਦੇ ਨਾ ਬੋਲੇ ਕਰ ਪੁੱਤ ਬੇ ਤੇਰੇ ਬੱਤੀ ਦੰਦ ਨੇ ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆ ਦੀ ਗਰੰਟੀ 'ਚ ਕੋਈ ਮੁੱਲ ਨਹੀਂ ਪਾ ਸਕਦਾ ਬਿਜਲੀ ਫ੍ਰੀ ਵੀ ਕੀਤੀ ਐ ਥਰਮਲ ਪਲਾਂਟ ਵੀ ਖਰੀਦੇ ਐ ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ ਤੇ ਕਦੇ ਆਏ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਏ ਨਹੀਂ ਦੇਖੋ ਯਾਨਾ ਖਾਲੀ ਖਜ਼ਾਨਾ ਖਾਲੀ ਮੈਂ ਕਿਹੜਾ ਹੀ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹਦੇ ਕੁਝ ਹੋਵੇ ਖਾਲੀ ਨੂੰ ਤਾਂ ਪੀਪੇ ਕਹਾਂਗੇ ਆਪਾਂ ਨਾ ਕੋਈ ਕਾਲਜ ਬਣਾਇਆ ਨਾ ਯੂਨੀਵਰਸਿਟੀ ਬਣਾਈ ਨਾ ਕੋਈ ਨੌਕਰੀ ਦਿੱਤੀ ਤੁਸੀਂ ਨਾ ਸਕੂਲ ਬਣਾਇਆ ਨਾ ਸੜਕਾਂ ਬਣਾਈਆਂ ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ ਉਹਨਾਂ ਨੇ ਟੋਲ ਟੈਕਸ ਲਾ ਲੇ ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਲੋਕ ਤਾਂ ਟੈਕਸ ਦਿੰਦੇ ਰਹੇ ਨਾ ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਵ ਸਾਬ ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਉਗੜਨ ਲੱਗੇ ਥੋੜਾ ਟਾਈਮ ਤਾਂ ਲੱਗ ਜਾਂਦਾ ਇੱਕਦਮ ਤਾਂ ਨਹੀਂ ਹੁੰਦਾ ਜੇ ਤੁਸੀਂ ਫੀਤੇ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ ਜਦੋਂ ਤਿੰਨ ਦਿਨ ਫੀਤੇ ਨਾ ਖੋਲੋ ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਆਏ ਖੋਲਣਾ ਪੈਂਦਾ ਤਿੰਨ ਦਿਨਾਂ ਚ ਗੰਡ ਜੰਮ ਜਾਂਦੀ ਐ ਮੈਨੂੰ ਤੁਸੀਂ 75 ਸਾਲ ਪੁਰਾਣੀ ਜੰਮੀ ਹੋਈ ਗੰਡ ਫੜਾਤੀ ਕਹਿੰਦੇ ਖੋਲੇ ਨੂੰ ਹੁਣ ਖੋਲੂਗਾ ਹੌਲੀ ਹੁਟੇ ਤਾਂ ਲੈ ਟਾਈਮ ਲੱਗ ਜੂ ਖੋਲੂਗਾ ਖੋਲੂਗਾ ਮੈਂ ਐਸੇ ਕੰਮ ਤੇ ਆਉਣ ਸੋ ਜਿੰਨਾ ਪਿਆਰ ਸਤਕਾਰ ਮਿਲ ਰੇ ਇਦੂ ਵੱਧ ਹੋਰ ਕੀ ਕਰੀਏ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤੱਕ ਅੱਖ ਨਹੀਂ ਮੇਰੇ ਬੱਲੇ ਜਿਵੇਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਇਹ ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਪੋਰਟ ਨਹੀਂ ਦਿੰਦੇ ਐ ਕੋਈ ਕੋਈ ਪੁਰਾਣੇ ਜਨਮਾਂ ਦੀ ਪੁੱਣ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਐ ਗੱਡੀ ਭਰ ਜਾਂਦੀ ਐ ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗਾ ਤਾਂ ਬਣਾਓ ਬੈਠਣ ਨੂੰ ਹੁਣ ਫੁੱਲ ਜਾਦੇ ਹੋ ਗਏ ਗੱਡੀ 'ਚ ਕਿੱਥੇ ਦਾ ਪਿਆਰ ਹੈ ਕਿੱਥੇ ਉਹ ਨੇ ਦੂਜੇ ਅ ਦੂਜੀਆਂ ਪਾਰਟੀ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਣਣੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ 31 ਜੇ ਉਂਗਲਾਂ ਨਾਲ ਜਾਣ ਸ਼ਾਂਪਛਲਾ ਤਾਂ ਲਈ ਜਾਂਦੇ ਆ ਮਤਲਬ ਮੈਂ ਇੱਕ ਕਿਸੇ ਉੱਚ ਕੀਤਾ ਸੀਗਾ ਵਿਅੰਗ ਸੀਡੀ 'ਚ ਮਿਲ ਲੀਡਰਾਂ ਦਾ ਮੈਨੂੰ ਕੀ ਪਤਾ ਸੀ ਮੈਨੂੰ ਵੀ ਬੰਨਣਾ ਪੈ ਜੂ ਉਹ ਤਾਂ ਲੀਡਰਾਂ ਦਾ ਪੁਲਿਸ ਦਾ ਜੁਗ ਨੂੰ ਤੁਸੀਂ ਦੇਖਦੇ ਰਹੇ ਹੋਗੇ ਨਾ ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਆ ਕੋਈ ਕਲਿੱਪ ਜਾਂ ਮੈਂ ਆਪ ਹੀ ਸੁੱਚੀ ਜਾਂਦਾ ਜਦ ਆ ਕਦੋਂ ਕੋ ਬੋਲਦਾ ਸੀ ਆਪਾਂ ਨੇ ਹੈ ਸੱਚਾ ਪਰ ਉਹ ਗੱਲ ਸੱਚੀ ਆ ਇੱਕ ਵਾਰ ਬੜੀ ਵਧੀਆ ਲੱਗੀ ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ ਉਮੀਦਵਾਰ ਉਹ ਆਪਣੇ ਪ੍ਰਧਾਨ ਕੋਲੇ ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦੇ ਸੀ ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਹਿੰਦੇ ਅੱਜ ਵੀ ਇਹੀ ਹੈ ਪਰ ਉਲਟੇ ਉਲਟੇ ਕੰਮ ਬਸਤੇ ਪ੍ਰਧਾਨ ਜੀ ਇਸ ਇਲਾਕੇ ਜਿਹੜਾ ਟਿਕਟ ਦੇ ਦਿਓ ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮਾਦਲ ਕਰ ਤੂੰ ਤਾਂ ਵੀ ਗਣਜਾਨ ਜਾਣ ਦੇ ਇਲਾਕਾ ਦੇ ਉਹ ਜਿੱਥੇ ਮੈਨੂੰ ਜਾਣ ਦੇਣਾ ਹੁਣ ਵੀ ਮੈਂ ਕਿੰਨਾ ਵੱਡਾ ਲੁਟੇਰਾ ਕਿੱਡਾ ਕ ਵੱਡਾ ਮੈਂ ਲੁੱਟਣਾ ਦਾ ਕੰਮ ਕਰਦਾ ਉਹ ਲੀਡਰਾਂ ਦਾ ਕੀਤਾ ਸੀ ਕਿ ਕਿ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ ਖੂਨ ਚ ਆ ਗਿਆ ਵੀ ਝੂਠ ਹੀ ਬੋਲਦੇ ਉਹਨੇ ਦਿੱਲੀ ਤੋਂ 30 40 ਲੀਡਰ ਕਹਿੰਦੇ ਵੀ ਮਨਾਲੀ ਚਲਦੇ ਆ ਕੁੱਲੂ ਮਨਾਲੀ ਘੁੰਮਣ ਸਿਕਿਉਰਟੀ ਨਹੀਂ ਲੈਣੀ ਨਾਲ ਸਿਕਿਉਰਟੀ ਲਾਵਾਂਗੇ ਬਾਹਰ ਸਿਵਲ ਚ ਵੀ ਆਪਣੀ ਪ੍ਰਾਈਵੇਸੀ ਚਾਹੀਦੀ ਐ ਬੱਸ ਚਾਪਾਂ ਜਾਵਾਂਗੇ ਵਧੀਆ ਲਗਜ਼ਰੀ ਬੱਸ ਕਰ ਲਈ ਉਥੋਂ ਦਿੱਲੀ ਤੋਂ ਅੰਤਖਸ਼ਰੀ ਗਾਉਂਦੇ ਜਾਂਦੇ ਸੀ ਜਾ ਰਹੇ ਨੇ ਅੰਮ੍ਰਾਲੇ ਤੋਂ ਆ ਵਿੱਚ ਰਾਜਪੂਰੇ ਕੋਲੇ ਆਏ ਬੱਸ ਇੱਕ ਖੱਡੇ ਚ ਪਲਟ ਗਈ ਉੱਥੇ ਕੋਈ ਖੇਤਾਂ ਚ ਕਿਸਾਨ ਕੰਮ ਕਰੀ ਜਾਂਦਾ ਸੀ ਉਹਨੇ ਬੱਸ ਦੇ ਉੱਤੇ ਮਿੱਟੀ ਪਾਦੀ ਸਿਕਿਉਰਿਟੀ ਨੂੰ ਚਿੰਤਾ ਲੱਗੀ 1 ਪੁਆਇੰਟ ਤੋਂ ਬੱਸ ਲੰਘ ਗਈ ਸੀ ਦੂਜੇ ਪੁਆਇੰਟ ਤੱਕ ਪਹੁੰਚੀ ਨਹੀਂ ਉਹਨਾਂ ਨੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਦੋਨੇ ਪੁਆਇੰਟਾਂ ਦੇ ਵਿਚਾਲੇ ਉਸੇ ਕਿਸਾਨ ਨੂੰ ਪੁੱਛਿਆ ਕਹਿੰਦੇ ਐਸ ਰੰਗ ਦੀ ਤੇ ਐਸ ਨੰਬਰ ਦੀ ਬੱਸ ਸੀ ਦੇਖੀਏ ਉਹ ਹੁਣ ਜਿਵੇਂ ਆਪਾਂ ਪੰਜਾਬੀ ਹਿੰਦੀ ਬੋਲਦੇ ਹਾਂ ਉਸੇ ਹਿਸਾਬ ਦੀ ਚੰਦੂ ਮਹਾਰਾ ਸਟਾਈਲ ਹਾਗਦਾ ਯਹਾਂ ਪਾਟ ਗਈ ਥੀ ਕਹਤੇ ਅੱਬ ਕਹਾਂ ਗਈ ਮੈਂ ਨੇ ਉੱਪਰ ਮਿੱਟੀ ਡਾਲਦੀ कहते इसका मतलब उसमें जो सभी नेता लोग सवार थे तीस पैंतीस सब मर गए थे मरे नहीं थे अभी भी पच्चीस रौड़ा पा रहे थे कि हम अभी जिंदा हैं हमें बाहर निकालो मैंने कहा लीडर हैं झूठ ही बोल रहे होंगे मिट्टी डालो आज तो 20 साल पहले की होगी मैं तो ओलना लग्या ना दिमाग मगर ਚਲੋ ਹੁਣ ਸ਼ੁਕਰ ਹੈ ਉਹ ਕਰੇ ਬਹਿ ਗਏ ਸਾਰੇ ਬਹਿ ਗਏ ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ ਜਿੱਤ ਕੇ ਅਡਤ ਐਡੇ ਐਡੇ ਮਹਿਲ ਨੇ ਇਹਨਾਂ ਦੇ ਧਾਰ ਜੇਲ੍ਹ ਤੋਂ ਉੱਚੇ ਉੱਚੇ ਇਹਨਾਂ ਨੇ ਕੰਧਾਂ ਨੇ ਘਰਾਂ ਦੀਆਂ ਉਹ ਐਡੇ ਦਰਵਾਜੇ ਨੇ ਤਿੰਨ ਜਾਣੇ ਆ ਲਾਉਂਦੇ ਹੋਣਗੇ ਕੁੰਡਾ ਜਿੱਤ ਕੇ ਕੁੰਡੀ ਲਾ ਲੈਂਦੇ ਸੀ ਅੰਦਰੋਂ ਟੀ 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 ਬੰਦ ਵੀ ਲੋਕ ਨਾ ਜਾਣ ਕਿਤੇ ਹੋਣਾਂ ਪੌਣੇ 5 ਸਾਲਾਂ ਦੇ ਨਜ਼ਾਰੇ ਲੈ ਪੌਣੇ 5 ਸਾਲ ਵਾਦ ਵਾਲੇ ਵਾਲੇ ਆਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ ਸਰ ਹੁਣ ਵੋਟ ਲੋਕਾਂ ਕੋਲ ਜਾਣ ਦਾ ਟਾਈਮ ਆ ਗਿਆ ਵੋਟਾਂ ਆ ਗਈਆਂ ਕੁੰਡਾ ਖੋਲੀਏ ਕਹਿੰਦੇ ਖੋਲ ਲੋ ਫੇਰ ਲੱਗੇ ਤੇ ਨਹੀਂ ਜਾਣੀ ਕੁੰਡਾ ਤਾਂ ਖੋਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲਦੀ ਹੋਵੇ ਥੱਲੋਂ ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ ਕਹਿੰਦੇ ਫੇਰ ਕੋਣ ਨਹੀਂ ਖੁੱਲਦਾ ਕਹਿੰਦੇ ਲੋਕ ਬਾਹਰੋਂ ਲਾਗੇ ਜੀ ਲੋਕਾਂ ਨੇ ਬਾਹਰੋਂ ਲਾਤਾ ਕਹਿੰਦੇ ਰੋ ਅੰਦਰੋਂ ਚਲੋ ਸ਼ੁਕਰ ਹੈ ਅੱਜਿਕਾ ਤਾਂ ਉਹ ਖੁਸ਼ੀ ਵਾਲਾ ਦਿਨ ਹੈ ਚਲੋ ਪਰ ਮੇਰੇ ਬਹਾਨੇ ਸਹੀ ਦੋ ਪੱਲ ਲਈ ਸਹੀ ਤੁਹਾਡੇ ਚਿਹਰੇ ਤੇ ਮੁਸਕਰਾਹਟ ਤਾਂ ਆਈ ਹੈ ਯਾਰ ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ ਕਿੱਧਰ ਸਾਨੂੰ ਲੈ ਗਏ ਤੋਰ ਤੋੜ ਕੇ ਇਹ ਰੋਂਦਾ ਪੜਦਾ ਪੰਜਾਬ ਬਣਾ ਕੇ ਰੱਖਦਾ ਸੀ ਆਪਾਂ ਇਕੱਠੇ ਹੋ ਰਾਵਾਂਗੇ ਪੰਜਾਬ ਸਰਕਾਰ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਤਾਂ ਦੇ ਹੀ ਨਿਭਾਉਂਗੇ ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ ਕਿਉਂਕਿ ਤੂੰ ਤੜਕੀ ਬੰਦਾ ਨਾ ਗੁਰਦੁਆਰਾ ਮੰਦਰ ਮਸਜਿਦ ਜਾ ਕੇ ਆਉਂਦਾ ਹੈ ਸਰਕਾਰ ਦੇ ਕਿਸੇ ਦਫਤਰ ਜਾਣ ਤੋਂ ਪਹਿਲਾਂ ਵੀ ਪ੍ਰਮਾਤਮਾ ਤੇਰੇ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲਈ ਤੇ ਆ ਜੂਗੀ ਤੇ ਮੂਹਰੇ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੇ ਜੇ ਤੁਸੀਂ ਕੰਮ ਕਰਤਾ ਬਜ਼ੁਰਗੋ ਕੋਈ ਗੱਲ ਨਹੀਂ ਦੋ ਕੁ ਕਾਗਜ਼ ਘੱਟ ਨੇ ਮੈਂਪੀ ਠੀਕ ਕਰਾ ਲੈਣਾ ਤੁਸੀਂ ਇੱਥੇ ਬੈਠੋ ਉਹ ਫੇਰ ਗੁਰਦੁਆਰਾ ਸਾਹਿਬ ਜਾ ਕੇ ਮੰਦਰ ਮਾਸਜੇ ਜਾ ਕੇ ਕਹੂਗਾ ਤੇਰੇ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੇ ਹੋਰ ਦੁਆਵਾਂ ਮਿਲਣਗੀਆਂ ਤੁਹਾਨੂੰ ਸੋ فاضਿਲ ਕਾ ਤੁਮ ਮੁੰਡੇ ਐ ਮਿਲੇ ਐ ਅੰਮ੍ਰਿਤਸਰ ਤੋਂ ਮਿਲੇ ਐ ਮੋਹਾਲੀ ਦੇ ਸੰਗਰੂਰ ਦੇ ਬਰਨਾਲੇ ਦੇ ਗੁਰਦਾਸਪੁਰ ਦੇ ਹੈਨਾ ਜੰਡਿਆਲਾ ਗੁਰੂ ਦੇ सो सारे पंजाब तो बहुत बहुत तू सू बधाइया ने और तरक्या करते रहो आबाद रहो जिंदाबाद रहो और लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे मिलते गिलते रहे तरक्या करो ਹੋਰ ਵੱਡੇ ਅਫਸਰ ਬਣੋ ਹੋਰ ਵੱਡੀਆਂ ਕੁਰਸੀਆਂ ਤੇ ਬੈਠੋ ਔਰ ਪੰਜਾਬ ਦੁਬਾਰੇ ਰੰਗਲਾ ਪੰਜਾਬ ਬਣੇ ਔਰ ਪੰਜਾਬ ਤਰੱਕੀ ਕਰੇ ਔਰ ਨੰਬਰ 1 ਸੂਬਾ ਬਣਾਉਣਾ ਪੰਜਾਬ ਜਿੱਦੇ ਪੰਜਾਬ ਨੰਬਰ 1 ਸੂਬਾ ਬਣ ਗਿਆ ਦੇਸ਼ ਆਪੀ ਬਣ ਜਾਊਗਾ ਨੰਬਰ 1 ਪੰਜਾਬ ਦੀ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰਿਆਂ ਨੂੰ ਸਸਿਕਾਰ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਰੋਜ਼ਗਾਰ ਤੇ ਲੱਗੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਉਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚ ਬਹੁਤ-ਬਹੁਤ ਵਧਾਈਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਿਜਲੀ ਮੰਤਰੀ ਜੋ ਕਿ ਜੰਡੇਲਾਗੁਰੂ ਹਲਕੇ ਤੋਂ ਐਮ ਐਲ ਏ ਨੇ ਹਰਪਜਨ ਸਿੰਘ ਜੀ ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ ਬਿਜਲੀ ਬੋਰਡ ਦੇ ਰਾਹੁਲ ਤਿਵਾੜੀ ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ ਸਾਡੇ ਸੋਰਸਿੰਗ ਵਾਲਾ ਜਿਹੜੇ ਕਿ ਚੇਅਰਮੈਨ ਨੇ ਮੈਂਬਰ ਨੇ ਡਾਇਰੈਕਟਰ ਨੇ ਔਰ ਬਿਜਲੀ ਬੋਰਡ ਦੇ ਸਾਰੇ ਜਿੰਨੇ ਵੀ ਅਧਿਕਾਰੀ ਇੱਥੇ ਬੈਠੇ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਵੀ ਦੇਣਾ ਤੁਹਾਡੇ ਪਰਿਵਾਰ 'ਚ ਵਾਧਾ ਹੋਇਆ ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਇਸ਼ਾਨ ਕਰ ਰਿਹਾ ਤੁਹਾਡੇ ਤੁਸੀਂ ਡਿਜ਼ਰਵ ਕਰਦੇ ਆ ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ ਬੜੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਜੀ ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜਿਹੜਾ ਹੁੰਦਾ ਸੀ ਆਪਦੇ ਧੀਆਂ ਪੁੱਤਾਂ ਬਾਰੇ ਸੋਚਦਾ ਸੀ ਲੋਕਾਂ ਬਾਰੇ ਤਾਂ ਸੋਚਿਆ ਹੀ ਨਹੀਂ ਉਹਨਾਂ ਨੇ ਚੁੱਲ੍ਹੇ ਬੁਝਾਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ 30-30 ਸਾਲ ਦੇ ਜੋ ਅੱਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਸਮਾਨ ਬਾਣੀ ਚ ਲਿਖਿਆ ਚਿੰਤਾ ਖਾਦੀ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜੇ ਨਾ ਪੱਕੋ ਰੋਟੀ ਦੇ ਚੱਕਰਾਂ ਚ ਹੀ ਪਾ ਰੱਖਿਆ ਸੀ ਤਾਂ ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ 1300 ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ 50 ਹਜ਼ਾਰ ਦੇ ਨੇੜੇ ਤੇੜੇ ਪੌਣੇ 3 ਸਾਲਾਂ ਚ ਨੌਕਰੀਆਂ ਦੇ ਚੁੱਕੇ ਆ ਸੀ। ਔਰ ਇੱਕ ਵੀ ਬੰਦਾ ਉਹਦੇ ਚ ਉੱਠ ਕੇ ਕਹਦੇ ਕਿ 1 ਰੁਪਈਆ ਲੱਗਿਆ। 1 ਰੁਪਈਆ ਲੱਗਿਆ ਸਾਡਾ ਸਪਾਰਿਸ਼ ਤੇ। ਜੇ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ। ਫਲਾਨੇ ਨੂੰ ਮੰਤਰੀ ਜਾਣਦਾ ਸੀ। ਉਹਨੂੰ ਮਿਲ ਗਈ। ਇੱਕ ਬੰਦਾ ਕਹਦੇ ਉੱਠ ਕੇ। ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ। ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ ਅਸੀਂ ਅਨੁਸਾਰ ਮਾਰਚ ਦੇ ਵਿੱਚ ਮਾਰਚ 22 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ ਅਕਤੂਬਰ ਚ ਅਸੀਂ ਬੰਦ ਪਈ 2015 ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ ਚਾਰ ਖੰਡ ਦੇ ਵਿੱਚ ਹੈ ਜਿਉਂ ਪਛਵਾੜਾ ਅਸੀਂ ਕਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਆ ਆਪਾਂ ਇਧਰ ਉਧਰੋਂ ਕਿਉਂ ਲੈਨੇ ਆ ਉਹ ਇਧਰੋਂ ਉਧਰੋਂ ਤਾਂ ਲੈਂਦੇ ਸੀ ਉਹਨਾਂ ਨੂੰ ਇਧਰੋਂ ਉਧਰੋਂ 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 ਹੋ ਜਾਂਦਾ ਸੀ ਰਾਬ ਦੀ ਮੇਲੇ ਚਲਾਈਏ ਯਾਰ ਆਪਦੀ ਜਿਹੜੀ ਹੈ ਖਾਨ ਚਲਾਈਏ ਚਲਦੀ ਹੈ ਤੇ ਕੋਲਾ ਆ ਗਿਆ ਤਾਂ ਸਾਡੇ ਕੋਲੇ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀ ਕੇ ਕੰਪਨੀ ਦਾ ਸੀਗਾ ਵੀ ਉਹ ਵਿਕ ਰਿਹਾ ਹੈ ਅਸੀਂ ਕਿ ਕਰੋ ਗੱਲ ਸਾਡੇ ਨਾਲ ਫਿਰ ਸਾਡੇ ਕੋਲ ਕੋਲਾ ਹੈਗਾ ਪਹਿਲੀ ਵਾਰ